ਕੇ ਵੀ ਸੇਵਾ 'ਚ ਲੱਗੇ ਹੋਏ ਹੋ ਤੇ ਹੁਣ ਸਿਚੁਏਸ਼ਨ ਕੀ ਹੈ?
ਉਹ ਨਾ ਕਿ ਅਹ, ਤਿੰਨ ਦਿਨਾਂ 'ਚ ਪਰਸੋਂ ਜਿਹੜਾ ਸੀਗਾ ਇੱਥੇ ਇੰਨੀ ਅੱਤ ਦੀ ਗਰਮੀ ਸੀਗੀ ਵੀ ਵਿੱਚ ਵੜਿਆ ਨਹੀਂ ਜਾ ਸਕਦਾ ਸੀ ਦੁਪਹਿਰੇ, ਤੇ ਕੱਲ ਹਵਾ ਚੱਲਦੀ ਰਹੀ।
ਜਿਹਦਾ
ਅੱਜ ਦਿਨ ਲੱਗਾ ਸੀਗਾ, ਅਚਾਨਕ ਬਾਰਿਸ਼ ਆ ਗਈ। ਸੋ ਉਹਦੇ ਨਾਲ ਅਹ, ਬਰਸਾਤੀਆਂ ਦੇ ਵਿੱਚ ਹੀ ਇਹਨਾਂ ਨੂੰ ਵੰਡ ਵੀ ਰਹੇ ਆ, ਸੋ ਉਹ- ਤਾਂ ਕਿ ਜਿਹੜਾ ਹੈਗਾ ਥੋੜਾ ਬਚਾਅ ਹੋ ਜਾਵੇ, ਤੇ ਇਹਨਾਂ ਨੂੰ ਨਾਲ ਦੇ ਵੀ ਰਹੇ ਜਿਹਦੀ ਜਿਹਨੂੰ ਲੋੜ ਆ।
ਕੀ ਸਿਚੁਏਸ਼ਨ ਕੀ ਹੈ ਅੰਦਰ ਹੁਣ?
ਅੰਦਰ ਤਾਂ ਪਾਣੀ ਥੋੜਾ ਜਿਹਾ ਘਟਿਆ ਕੱਲ ਦਾ, ਹੋਰ ਫੁੱਟ ਡੇਢ ਫੁੱਟ ਪਾਣੀ ਘਟ ਗਿਆ, ਪਰ ਹਜੇ ਪਾਣੀ ਅੱਗੇ ਅ, ਹਜੇ ਅ, ਬਹੁਤ ਜ਼ਿਆਦਾ।
ਤੇ ਘਰ ਵਗੈਰਾ ਕਿੰਨੇ ਕੁ ਡਿੱਗ ਗਏ ਹੈ?
ਘਰ ਜਿਹੜੇ ਪਾਣੀ ਦੇ ਮੋਹਰੇ ਸੀ ਉਹ ਡਿੱਗ ਗਏ, ਪਰ ਜਿਹੜੇ ਨਹੀਂ ਡਿੱਗੇ ਉਹ ਵੀ ਡਿੱਗੇ ਵਰਗੇ ਆ, ਕਿਉਂਕਿ ਚੋਰ ਜਿਹੜੀਆਂ ਬਾਰਿਸ਼ਾਂ ਹੋਈਆਂ ਨਾ, ਇਹਨਾਂ ਨੇ ਇਹਨਾਂ ਦਾ ਦੁੱਖ ਜਿਹੜਾ ਸੀ ਡਬਲ ਕਰਤਾ। ਪਹਿਲਾਂ ਤਾਂ ਥੱਲੋਂ ਪਾਣੀ ਦਾ ਡਰ ਸੀ, ਆਲੇ ਦੁਆਲੇ ਪਾਣੀ ਦਾ ਡਰ ਸੀ, ਜਿਹੜਾ ਉੱਪਰੋਂ ਪਾਣੀ ਡਿੱਗਿਆ ਉਹ ਰੈਗੂਲਰ ਡਿੱਗਿਆ, ਉਹਨਾਂ ਨੇ ਸੱਤਾਂ ਗਿੱਲੀਆਂ ਕਰਤੀਆਂ। ਉਹ ਉਹ ਜਿਹੜਾ ਹੈਗਾ ਸੱਤਾਂ ਭਾਰੀਆਂ ਹੋ ਗਈਆਂ, ਚੋ ਰਹੀਆਂ, ਭਾਵੇਂ ਬਾਹਰ ਧੁੱਪ ਲੱਗੀ ਹੈ, ਅੰਦਰ ਪਾਣੀ ਟਪਕ ਰਿਹਾ।
ਕਿਸੇ ਪ੍ਰਕਾਰ ਦੀ ਡੈਥ ਵਗੈਰਾ ਤਾਂ ਨਹੀਂ ਹੋਈ ਕਿ ਅ, ਪਸ਼ੂ ਦੀ ਜਾਂ ਕਿਸੇ ਬੰਦੇ ਦੀ?
ਨਾ ਨਾ ਭਾਈ, ਹਜੇ ਵਾਹਿਗੁਰੂ ਦੀ ਕਿਰਪਾ, ਬਾਕੀ ਸਾਰਾ ਕੁਝ ਪਤਾ ਨਹੀਂ, ਫਿਰ ਪਤਾ ਲੱਗੂਗਾ ਕੌਣ ਇੱਥੇ ਸੀਗਾ, ਕੌਣ ਪਸ਼ੂ ਲੈ ਗਿਆ, ਕਿਹੜਾ ਰਹਿ ਕਿਹਦਾ ਰਹਿ ਗਿਆ। ਪਰ ਹਜੇ ਤੱਕ ਇਹੋ ਜਿਹੀ ਸਾਨੂੰ ਰਿਪੋਰਟ ਕੋਈ ਨਹੀਂ ਮਿਲੀ, ਨਾ ਇੱਥੇ ਕੋਈ ਮਨੁੱਖੀ ਤੇ ਨਾ ਹੀ ਅਹ, ਕਿਸੇ ਜਿਹੜਾ ਹੈਗਾ ਅਹ, ਪਸ਼ੂ ਦਾ ਕੋਈ ਨੁਕਸਾਨ ਹੋਇਆ। ਪਰ ਬਾਕੀ ਜਿਹੜਾ ਹੈਗਾ ਅਹ, ਨੁਕਸਾਨ ਆ, ਇੱਕ ਦਿਨ ਕਹਿੰਦੇ ਸੀ ਕੋਈ ਮੱਝ ਕਿਸੇ ਦੀ ਹੋ ਗਈ, ਅਹ, ਰੁੜ ਗਈ ਹੈ, ਉਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਉਹ ਤਾਂ ਇੱਥੇ ਗਿਰਦਾਵਰੀ ਇਹਨਾਂ ਦੀ ਹੋਊਗੀ ਸਪੈਸ਼ਲ ਗਿਣਤੀ ਮਿਣਤੀ, ਉਹਦੇ ਵਿੱਚ ਹੀ ਪਤਾ ਲੱਗੂਗਾ ਵੀ ਕਿੰਨੀਆਂ ਗਈਆਂ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਬਸ ਹੁਣ ਪਾਣੀ ਥੋੜਾ ਜਿਹਾ ਘਟ ਰਿਹਾ ਤੇ ਉਹਦੇ ਨਾਲ ਸਕੂਨ ਦੇ ਵਿੱਚ, ਪਰ ਫਿਰ ਵੀ ਅਸੀਂ ਕਹਿੰਦੇ ਵੀ ਹਜੇ ਪਾਣੀ ਦੇ ਕੋਈ ਜਿਸ ਤਰ੍ਹਾਂ ਪਿੱਛੋਂ ਆ ਰਿਹਾ, ਇਹ ਇਹ ਦਿਹਾੜੀ ਡੰਗ ਦੇ ਵਿੱਚ ਇਹ ਪਾਣੀ ਘਟਣ ਵਾਲਾ ਨਹੀਂ। ਤੇ ਜਿਹੜੇ ਉੱਥੇ ਅੰਦਰ ਰਹਿ ਰਹੇ ਆ ਉਹ ਜ਼ਰੂਰ ਬਾਹਰ ਆ ਜਾਣ, ਤਾਂ ਕਿ ਉਹਨਾਂ ਨੂੰ ਇੱਥੇ ਸਾਰੇ ਪ੍ਰਬੰਧ ਬਾਹਰ ਹੈਗੇ ਆ, ਤੇ ਅਹ, ਜਿਹੜੇ ਹੈਗੇ ਆ ਉਹਨਾਂ ਦਾ ਜਿਹੜਾ ਹੈਗਾ ਹਰ ਤਰ੍ਹਾਂ ਦੇ ਨਾਲ ਅਸੀਂ ਯਤਨ ਕਰ ਰਹੇ ਹਾਂ। ਜੇ ਉਹ ਬਾਹਰ ਆ ਜਾਣ ਤੇ ਉਹ ਵਧੀਆ ਤਰੀਕੇ ਦੇ ਨਾਲ ਸੌ ਸਕਦੇ ਆ। ਜਿਹੋ ਜਿਹੇ ਹਾਲਾਤਾਂ ਵਿੱਚ ਉੱਥੇ ਸੌਣਾ ਬਹੁਤ ਮੁਸ਼ਕਲ ਆ।
ਜਿਹੜੇ ਲੋਕੀ ਸਮਾਨ ਲੈ ਕੇ ਆ ਰਹੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਕੀ ਸਮਾਨ ਦੀ ਲੋੜ ਹੈ ਵੀ ਉਹ ਲੈ ਕੇ ਆਣਾ, ਚਾਰਾ ਲੈ ਕੇ ਆਏ?
ਸਮਾਨ ਇੱਥੇ ਸੀਗੇ ਜਿਹੜੀਆਂ ਹੁਣ ਇਹ ਪ- ਤਰਪਾਲਾਂ ਵਗੈਰਾ ਸੀ, ਬਾਕੀ ਰੋਟੀ ਪਾਣੀ ਦਾ ਸਮਾਨ ਆ। ਤੇ ਹਜੇ ਜਿਹੜਾ ਹੈਗਾ ਇੱਥੇ ਜਾਂਦਾ ਤਾਂ ਕੁਝ ਨਹੀਂ, ਕਿਸ਼ਤੀਆਂ ਰਾਹੀਂ ਜਾਂਦਾ। ਖਾਣ ਪੀਣ ਦਾ ਸਮਾਨ ਆਪਾਂ ਦੇ ਰਹੇ ਹਾਂ। ਜਦੋਂ ਕੋਈ ਕਿਸੇ ਨੂੰ ਇਹਨਾਂ ਦੀ ਅਸਲੀ ਹੈਲਪ ਦੀ ਲੋੜ ਪੈਣੀ ਆ, ਉਹ ਉਦੋਂ ਜਦੋਂ ਇਹ ਘਰਾਂ 'ਚ ਚੱਲ ਜਾਣਗੇ।
ਠੀਕ।
ਪਸ਼ੂ ਵਾਲੀ ਖਾਲ ਆ ਰਹੀ ਆ, ਉਹ ਜਿੰਨੀ ਕੁ ਹੈਗੀ ਕਿਸ਼ਤੀਆਂ ਰਾਹੀਂ ਜਾਂਦੀ ਹੈ, ਪਰ ਉਹ ਜਦੋਂ ਇਹ ਘਰਾਂ 'ਚ ਜਾਣਗੇ ਜੋ ਵੀ ਤੁਸੀਂ ਹੈਲਪ ਕਰਨਾ ਚਾਹੁੰਦੇ, ਜਿੰਨੀ ਵੀ ਕੋਈ ਕਰਨਾ ਚਾਹੁੰਦਾ, ਉਹ ਉਦੋਂ ਵਧੀਆ ਹੋਊਗੀ, ਕਿਉਂਕਿ ਹੁਣ ਤਾਂ ਜਿਹੜੇ ਘਰ ਛੱਡ ਗਏ ਉਹ ਪਤਾ ਨਹੀਂ ਕਿੱਥੇ ਰਹਿ ਰਹੇ ਆ, ਤੇ ਜਿਨ੍ਹਾਂ ਦੇ ਇੱਥੇ ਅਹ, ਅਹ, ਹੈ ਉਹ ਕਿੱਥੋਂ ਆ ਉਹਦਾ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਚਾਰ ਚੁਫੇਰੇ ਪਾਣੀ ਪਾਣੀ ਹੈ। ਤੇ ਇਸ ਵਾਸਤੇ ਜ਼ਰੂਰ ਇਹਨਾਂ ਦੀ ਹੈਲਪ ਦੀ ਲੋੜ ਆ।
ਠੀਕ ਹੈ।
ਇਹ ਦੁਬਾਰਾ ਹੜ੍ਹ ਨਾ ਆਉਣ, ਉਹਦੇ ਵਾਸਤੇ ਹੈਲਪ ਦੀ ਲੋੜ ਆ। ਤੁਸੀਂ ਇਹਦੇ ਨਾਲ।